ਚਲੋ ਕਰਤਾ।
ਨਹੀਂ ਭਾਈ, ਦੋ ਕਾਲੇ ਇੱਕ ਲਾਲ।
ਭਾਜੀ, ਇਹ ਕੀ ਕਰ ਰਹੇ ਹੋ? ਇਹ ਕੀ ਹੈ?
ਕੀ ਜੂਆ ਖੇਲਦੇ ਵੀ? ਕੀ ਗੱਲ ਕੀ ਹੈ?
ਇਹ ਕੀ ਹੈਗਾ, ਕੀ ਹੈ? ਕਿਹੜੀ
ਸਾਰੀ ਗੇਮ ਹੈ?
ਟਾਈਗਰ ਦੀ ਗੇਮ ਹੈ ਭਾਜੀ।
ਹੈ?
ਤੇ ਗੇਮ ਏਦਾਂ ਖੇਲ ਸਕਦੇ ਹੋ ਤੁਸੀਂ?
ਸ਼ਰੇਆਮ ਦੇ ਸਕਦੇ ਤੁਸੀਂ, ਲੋਕਾਂ ਨੂੰ ਲੁੱਟਿਆ ਜਾਂਦਾ ਪਿਆ ਆ। ਪੈਸੇ ਆ ਦੇ ਸਕਦੇ ਤੁਸੀਂ, ਆ ਪੈਸੇ ਵੀ ਖਿਲਾਇਆ ਜਾਂਦਾ ਪਿਆ।
ਆ ਦਿਖਾਓ, ਕੱਢੋ ਕੀ ਕੱਢਿਆ
ਨਹੀਂ, ਕਿਹਨੇ ਪਰਮਿਸ਼ਨ ਦਿੱਤੀ ਭਾਈ ਤੁਹਾਨੂੰ ਇੱਥੇ ਜੂਆ ਖੇਲਣ ਦੀ?
ਕਢਵਾਏ ਜਾ ਰਹੇ ਨੇ।
ਤੇ ਫਿਰ ਕਿੱਦਾਂ ਕਿੱਦਾਂ ਖੇਲ ਰਹੇ ਹੋ? ਭੋਲੇ ਭਾਲੇ ਲੋਕ ਭਾਈ ਇਦਾਂ ਆਉਂਦੇ ਆ, ਕ- ਮਿਹਨਤ ਦੀ ਕਮਾਈ ਕਰਕੇ ਆਉਂਦੇ ਆ, ਤੇ ਤੁਸੀਂ ਲੁੱਟ ਰਹੇ ਹੋ ਲੋਕਾਂ ਨੂੰ ਇਦਾਂ।
ਚਲੋ ਤੁਸੀਂ ਕਹਿੰਦੇ ਬੰਦ ਕਰ ਦਿੰਦੇ ਭਾਜੀ, ਨਹੀਂ ਲਾਉਂਦੇ। ਪਹਿਲੀ ਵਾਰੀ ਲਾਇਆ, ਗਲਤੀ ਹੋ ਗਈ ਭਾਜੀ।
ਨਹੀਂ, ਪਹਿਲੀ ਵਾਰੀ ਲਾਇਆ?
ਗਲਤੀ ਕਾਦੀ ਹੋ ਗਈ ਮਤਲਬ ਕਿ?
ਪਹਿਲੀ ਵਾਰੀ ਲਾਇਆ, ਨਹੀਂ ਲਾਉਂਦੇ।
ਇਹ ਦਿਖਾਓ ਤਾਂ, ਇਹ ਸਮਾਨ ਤੇ ਕੱਢੋ।
ਸਮਾਨ ਕੱਢੋ, ਪਤਾ ਤਾਂ ਚੱਲੇ ਲੋਕਾਂ ਨੂੰ ਕੀ ਕਰਦੇ ਕਿ ਤੁਸੀਂ।
ਹੈਗਾ ਕੀ ਆ? ਨਹੀਂ, ਹੁੰਦਾ ਕੀ ਆ?
ਇਹ ਹੁੰਦਾ ਕੀ ਹੈ?
ਗੇਮ ਹੀ ਆ ਭਾਜੀ, ਜਿੱਦਾਂ ਤਾਸ਼ ਖੇਡਦੇ ਲੋਕੀ ਹਾਰਦੇ ਜਿੱਤਦੇ, ਹੁੰਦਾ ਹੀ ਆ, ਜੂਆ ਹੀ ਆ ਹੋਰ।
ਤੇ ਮੰਡੀ ਲੱਗੀ ਹੋਈ, ਮੰਡੀ ਦੇ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ?
ਚਲੋ ਨਹੀਂ ਲਾਉਂਦੇ ਭਾਜੀ ਅੱਗੋਂ।
ਕੀ ਹੈ ਕੀ ਗੱਲ ਕੀ ਹਿਸਾਬ ਦਾ?
ਸੋ ਦੇਖ ਸਕਦੇ ਹੋ ਕਿ ਸ਼ਖਸ ਜਿਹੜਾ ਮੰਡੀ ਦੇ ਵਿੱਚ ਜਿਹੜਾ ਜੂਆ ਖਿਡਾਉਣ ਦਾ ਜਿਹੜਾ ਕੰਮ ਕਰ ਰਿਹਾ ਸੀਗਾ ਤੇ ਮੌਕੇ ਤੇ ਹੀ ਜਿਹੜਾ ਸਮਾਨ ਆ ਫੜਿਆ ਗਿਆ।
ਨਹੀਂ, ਕਿੱਦਾਂ?
ਲਾਏ ਪੈਸੇ ਲਾਏ ਜੀ? ਤੁਸੀਂ ਵੀ ਲਾਏ ਭਾਜੀ? ਕਿੰਨੇ ਲਾਏ? ਹਾਰੇ ਜਿੱਤੇ ਹੋ? ਹਾਰ ਗਏ ਹੋ? ਕੀ ਕੀਤਾ ਕੀ ਸੀ ਇਹਨਾਂ ਨੇ? ਮਤਲਬ ਕੀ ਹੈ ਕੀ ਇਹਦੇ ਹੈ?
ਲਾਲ ਤੇ ਲਾਲ ਕਰਨੀ ਆ।
ਦਿਓ ਭਾਜੀ।
ਭਾਈ, ਪੰਜ
ਪੰਜ ਸੌ ਰੁਪਏ ਦਿਓ ਉਹਦਾ।
ਪੰਜ ਸੌ ਉਹ ਕਹਿੰਦਾ ਪੰਜ ਸੌ ਆ ਰਿਹਾ।
ਜੇ ਪੰਜ ਸੌ ਰੁਪਏ, ਉਹ ਦੋ ਸੌ ਦੇ ਪਹਿਲੇ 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 ਆ ਰਿਹਾ, ਪਹਿਲੇ ਆ ਰਿਹਾ, ਪਹਿਲੇ ਨਹੀਂ ਆ ਰਿਹਾ ਇੱਧਰ, ਪਹਿਲੇ ਨਹੀਂ ਆ ਰਿਹਾ।
ਨਹੀਂ ਭਾਜੀ, ਪੁਲਿਸ ਨਹੀਂ, ਪੁਲਿਸ ਦੀ ਪਹੁੰਚ ਨਹੀਂ ਹੈਗੀ ਤੁਹਾਡੇ ਤੱਕ?
ਪੁਲਿਸ ਕੀ ਤੁਹਾਨੂੰ ਕੁਝ ਕਹਿੰਦੀ ਨਹੀਂ?
ਭਾਈ ਕਹਿੰਦੀ ਕਿਉਂ ਨਹੀਂ?
ਤੇ ਫਿਰ ਤੁਸੀਂ ਤਾਂ ਵੀ ਸ਼ਰੇਆਮ ਸੜੇ ਮੰਡੀ ਦੇ ਵਿੱਚ ਇਹ ਕੰਮ ਕਰ
ਪਹਿਲੇ ਵੀ ਆ ਰਿਹਾ।
ਨਹੀਂ, ਰਹਿੰਦੇ ਕਿੱਥੇ ਤੁਸੀਂ?
ਮੰਡੀ ਦੇ ਅੰਦਰ ਤੁਸੀਂ ਯਾਰ ਇਦਾਂ ਦਾ ਕੰਮ
ਤੁਹਾਡਾ ਕੀ ਨਾਮ?
ਰਹਿੰਦੇ ਕਿੱਥੇ?
ਰਹਿੰਦੇ ਕਿੱਥੇ ਤੁਸੀਂ?
ਭਾਜੀ, ਕਿਵੇਂ ਦੇਖਦੇ ਹੋ ਕਿ ਇਹ ਚੀਜ਼ਾਂ ਜਿਹੜੀਆਂ ਇੱਥੇ ਚੱਲ ਰਹੀਆਂ ਮੰਡੀ ਦੇ ਵਿੱਚ?
ਜੀ ਦੇਖੋ, ਜਿਵੇਂ ਸਾਰੇ ਲੋਕ ਤੁਹਾਡੇ ਸਾਹਮਣੇ ਘਰਾਂ ਪਰਿਵਾਰ ਸਾਰੇ ਲੋਕ ਆ ਰਹੇ ਆ ਤੇ ਇੱਥੇ ਆਹ ਗਲਤ ਕੰਮ ਹੀ ਹੋ ਰਿਹਾ ਇੱਕ ਹਿਸਾਬ ਦਾ, ਬਾਕੀ ਲੋਕਾਂ ਦੇ ਗਲਤ ਪ੍ਰਭਾਵ ਵੀ ਪੈ ਰਿਹਾ ਵਾ।
ਹੂੰ ਜੀ।
ਚਲੋ ਭਾਈ, ਨਹੀਂ
ਇਹਨਾਂ ਨੂੰ ਦੇਖ ਕੇ ਬਾਕੀ ਲੋਕ ਵੀ ਸ਼ੁਰੂ ਕਰਨ।
ਕੁਛ ਹੀ ਦੂਰੀ ਦੇ ਇੱਥੇ ਨਾਕਾ ਲੱਗਾ ਹੁੰਦਾ ਫਿਰ।
ਸੋ ਬਿਲਕੁਲ ਦੇਖ ਸਕਦੇ ਹੋ।
ਤੁਸੀਂ ਆ ਦੇ ਸਕਦੇ ਹੋ।
ਕਿਹੜੇ ਭਾਜੀ ਬੰਦੇ ਕਿਹੜੇ ਨਾਲ ਤੁਹਾਡੇ?
ਪੈਸਾ ਲਾਲਚ ਦੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਬਰਗ- ਬਰਗਲਾ ਕੇ ਇੱਥੇ ਜੂਆ ਖਿਲਾਇਆ ਜਾ ਰਿਹਾ। ਸਾਰੇ ਆਮ ਜਿਹੜੇ ਮੰਡੀ ਇੱਥੇ ਲੱਗੀ ਦੀ ਦੇਖ ਸਕਦੇ ਹੋ।
ਨਹੀਂ ਭਾਈ, ਹੱਟੇ ਕੱਟੇ ਤੁਸੀਂ ਹੈਗੇ, ਕੰਮ ਕਾਰ ਵੀ ਕੋਈ ਕਰ ਸਕਦੇ ਆ।
ਨਹੀਂ, ਕਾਨੂੰਨ ਗਰੀਬਾਂ ਨਾਲ ਧੱਕਾ ਹੀ ਹੁੰਦਾ ਪਿਆ, ਦੱਸੋ ਯਾਰ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਇਹ ਵਾਲਾ?
ਮਤਲਬ ਪੰਜ ਸੌ ਨਾਲ ਕਿੰਨੇ ਦਿੰਦੇ ਤੁਸੀਂ?
ਉਹ ਭਾਈ ਅੱਜ ਹੀ ਪਹਿਲੀ ਵਾਰੀ ਲਾਇਆ, ਅੱਗੋਂ ਤੋਂ ਨਹੀਂ ਲਾਉਂਦੇ ਸਰ।
ਹਾਂਜੀ।
ਡਬਲ ਪੈਸੇ ਦਿੰਦੇ ਜੀ।
ਉਹਨੇ ਲਾਲੇ ਦਿੰਦੇ ਲੋਕਾਂ ਨੂੰ ਡਬਲ ਕਰਨ ਦਾ।
ਕੋਈ ਜਿੱਤਦਾ ਵੀ ਹੈ ਜਾਂ ਸਾਰੇ ਹਾਰਦੇ ਹੀ ਹੈ?
ਹਾਂਜੀ।
ਨਹੀਂ, ਮੈਂ ਕਿਹਾ ਪੰਜ ਸੌ ਆ ਰਿਹਾ ਸੀ, ਭਾਈ ਕਹਿੰਦੇ ਤੂੰ ਵੀ ਖੇਲਦਾ ਸੀ, ਮੈਂ ਕਿਹਾ ਉਹ ਖੇਲਦਾ ਸੀ।
ਖੇਲੇ ਸੋ ਦੋ ਤਿੰਨ ਜਣੇ ਭਾਈ, ਨਹੀਂ ਲਾਉਂਦੇ ਤੁਸੀਂ ਕਿਹਾ।
ਮੈਂ ਕਿਹਾ ਮੇਰਾ ਬਰਾਬਰ ਹੋ ਗਿਆ, ਮੈਂ ਨਹੀਂ ਮੈਂ ਕਰਤਾ ਵੀ ਮੈਂ ਨਾਲ ਹੀ।
ਤੁਸੀਂ ਵੀ ਖੇਲਦੇ ਸੀ?
ਆਹ ਪੰਜ ਸੌ।
ਨਹੀਂ, ਏਦਾਂ ਹੀ ਭਾਜੀ, ਇੱਕ ਨਾ ਪੰਜ ਨੰਬਰ ਥਾਣੇ ਦੇ ਬਿਲਕੁਲ ਸਾਹਮਣੇ ਛੋਲੇ ਭਟੂਰੇ ਰੇਹੜੀ ਦੇ ਕੋਲ ਨਾ ਪੰਜਾਹ ਹਜ਼ਾਰ ਰੁਪਏ ਦਾ ਸਕੈਮ ਹੋ ਗਿਆ ਕਿਸੇ ਦਾ। ਏਦਾਂ ਸਟੈਕਰ ਲੈ ਕੇ ਕੋਈ ਖੇਲ ਰਿਹਾ ਸੀਗਾ ਤੇ ਇੱਕ ਮਿੰਟ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਜਿੱਤ ਗਏ ਉਹ।
ਭਾਈ, ਆਪਾਂ ਮੁੜ ਕੇ ਨਹੀਂ ਇੱਥੇ ਆਵਾਂਗੇ, ਬਸ ਤੁਹਾਨੂੰ ਕਹਤਾ ਹੀ, ਮੁੜ ਕੇ ਨਹੀਂ ਆਵਾਂਗੇ।
ਮਤਲਬ ਪਹਿਲੀ ਰੇ ਟਿਕਾਣਾ ਪਹਿਲੀ ਨਹੀਂ ਲੱਭਿਆ, ਪਹਿਲਾਂ ਕਿੱਥੇ ਲਾਉਂਦੇ ਸੀ?
ਕਿਤੇ ਨਹੀਂ ਲਾਉਂਦਾ ਭਾਈ, ਜੇ ਮੇਨ ਲਾਣਾ ਜਾਓ ਭਾਈ ਫੋਕਲ ਪੁਆਇੰਟ ਕਿਤੇ।
ਨਹੀਂ, ਉਹ ਚਲੋ ਹੁਣ ਉੱਥੇ ਵੀ ਜਾਵਾਂਗੇ, ਤੁਹਾਡੇ ਕੋਲ ਤੇ ਆਏ ਪਹਿਲਾਂ।
ਤਾਂ ਮੁੜ ਕੇ ਨਹੀਂ ਆਵਾਂਗੇ।
ਤੁਸੀਂ ਇਹ ਦੇਖ ਸਕਦੇ ਹੋ, ਜੂਆ ਖਿਲਾਇਆ ਜਾਂਦਾ ਸੀ, ਗਰੀਬਾਂ ਲੋਕਾਂ ਨੂੰ ਲੁੱਟਿਆ ਜਾਂਦਾ ਸੀ। ਤੇ ਇੱਕ ਆਹ ਲੜਕੇ ਵੱਲੋਂ, ਮੁੰਡੇ ਵੱਲੋਂ, ਪਛਾਣ ਲਓ ਇਹਨੂੰ, ਗੀਟੀਆਂ ਖਿਲਾ ਕੇ ਲੁੱਟਿਆ ਜਾਂਦਾ ਸੀ, ਡੱਕਿਆ ਲੋਕਾਂ ਨੂੰ ਠੱਗਦੇ ਸੀ।
ਦੇਖ ਸਕਦੇ ਦੋ ਸੌ ਦਾ ਪੰਜ ਸੌ, ਪੰਜ ਸੌ ਦਾ ਹਜ਼ਾਰ ਕਹਿ ਕੇ
ਮੰਡੀ ਦੇ ਇਲਾਕੇ ਦੇ ਵਿੱਚ, ਮੰਡੀ ਦੇ ਬਾਹਰ ਬਿਲਕੁਲ ਜਿਹੜਾ ਜੂਆ ਚੱਲ ਰਿਹਾ ਸੀਗਾ,
ਜੂਆ ਚੱਲਦਾ ਹੀ ਦੇਖ ਸਕਦੇ ਨੂੰ। ਇਹ ਵਿਊ ਨੂੰ ਦੇ ਲਓ।
ਟੈਗਰ ਪਾਏ ਹੋਏ ਆ।
ਭਾਜੀ, ਰਹਿੰਦੇ ਕਿੱਦਾਂ ਤੁਸੀਂ?
ਸੋ ਥਾਣਾ ਪੰਜ ਦੇ ਅਧੀਨ ਜਿਹੜਾ ਇਹ ਸਾਰਾ ਮਾਮਲਾ, ਕੁਛ ਹੀ ਦੂਰੀ ਦੇ ਇੱਥੇ ਪੁਲਿਸ ਵੀ ਖੜੀ ਹੁੰਦੀ, ਨਾਕਾ ਵੀ ਲੱਗਦਾ, ਪਰ ਕਿਤੇ ਨਾ ਕਿਤੇ ਜਿਹੜੀ ਪ੍ਰਸ਼ਾਸਨ ਦੀ ਨਿਗਹਿਲੀ ਜਾਂ ਕਮੀ ਦੇ ਕਾਰਨ ਜਿਹੜਾ ਵਿਅਕਤੀ ਦੇਖੋ ਸ਼ਰੇਆਮ
ਤੁਸੀਂ ਆ ਦੇਖ ਸਕਦੇ ਹੋ ਜੂਆ ਖਿਲਾਇਆ ਜਾਂਦਾ ਗੇਟ ਹੀ ਆ। ਕੱਪੜਾ ਵੀ ਜੇਬੀ 'ਚ ਪਾਇਆ ਪਿਆ, ਕਹਿੰਦਾ ਕੱਪੜਾ ਵੀ ਜੇਬੀ 'ਚ ਪਾ ਕੇ ਘੁੰਮਦਾ ਪਿਆ ਵਿੱਚ। ਦੇਖ ਸਕਦੇ ਸ਼ਰੇਆਮ
ਇਹ ਜਿਹੜਾ ਸੜਕਾਂ ਦੇ ਉੱਪਰ ਹੀ ਸ਼ਰੇਆਮ ਜਿਹੜਾ
ਜੂਆ ਖਿਲਾਇਆ ਜਾਂਦਾ ਈ। ਭਾਈ ਕੀ ਕੱਪੜਾ ਵੀ ਜੇਬੀ 'ਚ ਹੀ ਆ? ਭਾਈ, ਕੱਪੜਾ ਵੀ ਜੇਬੀ ਦੇ ਵਿੱਚ ਆ?
ਉਹ ਭਾਜੀ ਛੱਡਦਾ ਕੋਲ ਕੋਈ ਨਹੀਂ।
ਗੀਟੀਆਂ ਦੇ ਕੋਲ ਹੈ।
ਮਤਲਬ ਸਾਰਾ ਆਫਿਸ ਲੈ ਕੇ ਨਾਲ ਹੀ ਘੁੰਮਦੇ ਪਏ ਤੁਸੀਂ।
ਮਾਰ ਲਓ ਕਿੱਥੇ ਕਰਕੇ ਮੇਰੇ ਵੀਰ, ਜਗ੍ਹਾ ਦਾ ਨਾਮ ਹੀ ਹੋਣਾ।
ਯਾਰ ਬਸ ਕਿਆ ਕਰੋ, ਇੱਕ ਤਾਂ ਤੁਸੀਂ ਲੋਕਾਂ ਨੂੰ ਲੁੱਟਦੇ ਪਏ ਹੋ, ਇੱਕ ਤਾਂ ਤੁਸੀਂ ਸਰੇਆਮ ਲੋਕਾਂ ਨੂੰ ਲੁੱਟ ਰਹੇ ਹੋ ਹੈ। ਤੇ
ਇੱਕ ਵਾਰੀ ਖੜੇ ਹੋ ਜਾਓ, ਫਿਰ ਚੱਲ ਜਾਂਦੇ ਆਪਾਂ ਅੱਗੇ ਤੋਂ ਕਦੀ ਇਦਾਂ ਦਾ ਕੰਮ ਕਰੂੰਗੇ।
ਇਹ ਕਰੀ ਉਹ ਦਿਖਾ ਦਿਓ, ਗੀਟੀਆਂ ਦਿਖਾਓ ਆਪਣੇ, ਕੱਢੋ ਬਾਹਰ।
ਇਹ ਕੋਈ ਕੱਪੜਾ ਦਿਖਾ ਦਿਓ। ਨਹੀਂ, ਕੱਪੜਾ ਦਿਖਾ ਦਿਓ ਕੋਈ ਗੀਟੀਆਂ ਦਾ।
ਉਹ ਗੀਟੀਆਂ ਤਾਂ ਦਿਖਾਓ ਇੱਕ ਵਾਰੀ।
ਯਾਰ, ਉਹ ਦੂਜੇ ਮੁੰਡੇ ਕੋਲ ਆ ਭਾਜੀ।
ਦੂਜਾ
ਨਹੀਂ, ਹੁਣੇ ਤੁਹਾਡੇ ਕੋਲ ਸੀਗੀਆਂ।
ਕਰ ਐਸਐਚਓ ਨੂੰ ਫੋਨ ਕਰ।
ਅੱਛਾ, ਤੁਹਾਡੇ ਨਾਲ ਬੰਦੇ ਹੋਰ ਵੀ ਹੈਗੇ ਨੇ ਸਾਰੇ। ਤੋ ਦੇਖਦੇ ਤਾਂ ਪੂਰਾ ਸਕੈਮ ਆ, ਪੂਰਾ ਇਹਨਾਂ ਦਾ ਗੈਂਗ ਦੱਸਿਆ ਨਾ ਕਿ ਹੁਣ ਕਿਤੇ ਗੀਟੀਆਂ ਦੂਜੇ ਨੇ ਫੜਾਤੀਆਂ ਗਈਆਂ।
ਮਤਲਬ ਗਲਤੀ ਮੰਨਦੇ ਤੁਸੀਂ ਆਪਣੀ? ਇੱਕ ਮਿੰਟ, ਗਲਤੀ ਮੰਨਦੇ ਹੋ ਤੁਸੀਂ? ਕੀ ਕਰਦੇ ਕੀ ਜੂਆ ਨਹੀਂ ਆਪਣੇ ਤੁਹਾਨੂੰ ਸਾਨੂੰ ਦੱਸੋ, ਸਾਨੂੰ ਨਹੀਂ ਪਤਾ ਕੀ ਕੀ ਨਹੀਂ ਖਿਲਾਣਗੇ।
ਜੂਆ ਖਿਲਾ ਤੋਂ ਨਹੀਂ ਖਿਲਾਉਂਗਾ। ਜੂਆ ਖਿਲਾਉਂਦਾ ਹੀ ਨਹੀਂ ਖਿਲਾਉਂਗਾ।
ਮਤਲਬ ਗਲਤੀ ਆਪਣੀ ਨਹੀਂ, ਮਤਲਬ ਗਰੀਬਾਂ ਲੋਕਾਂ ਨੇ ਲੁੱਟ।
ਭਾਜੀ, ਮੈਂ ਕਰੂੰਗਾ ਅੱਗੋਂ।
ਬਸ ਤੁਸੀਂ ਸਰੇਆਮ ਜਿਹੜਾ ਕਿ ਮੰਡੀ ਤੇ ਲੱਗੀ ਹੈ ਇਹਨਾਂ ਤੇ ਰਾਤੀ ਉੱਥੇ ਜਿਹੜਾ ਕਿ ਇਹ ਕੰਮ ਇਦਾਂ ਦਾ ਕਰ ਰਹੇ
ਹੂੰ
ਕਿੰਨੇ ਪੈਸੇ ਲੋਕਾਂ ਦੇ ਅੱਜ ਮਤਲਬ ਕਿੰਨੇ ਇਕੱਠੇ ਕੀਤੇ ਨੇ?
ਹੋ।
ਭਾਈ ਇਹ ਭਾਈ ਬੈਠਾ ਹੀ ਆ ਨਾਲ ਕਿਸੇ, ਦੋ ਸੌ ਰੁਪਏ ਅਸੀਂ ਵਾਪਸ ਕਰ
ਨਹੀਂ, ਤੁਹਾਨੂੰ ਪੁਲਿਸ ਨੇ ਦੇਖਿਆ ਨਹੀਂ ਅੱਜ ਤੁਸੀਂ ਇਸ ਦੇ ਖਿਲਾ ਰਹੇ?
ਬੈਠਾ ਹੀ ਆ ਭਾਜੀ।
ਪਹਿਲਾਂ ਆਈ ਸੀ ਪੁਲਿਸ?
ਮੈਂ ਨਹੀਂ ਭਾਜੀ ਮੁੜ ਕੇ ਦੇ ਆਇਆ।
ਨਹੀਂ ਨਹੀਂ, ਪਹਿਲਾਂ ਪੁਲਿਸ ਆਈ ਸੀ ਤੁਹਾਡੇ ਕੋਲ?
ਨਹੀਂ, ਅਜੇ ਕੋਈ ਨਹੀਂ ਆਇਆ ਭਾਜੀ।
ਪਤਾ ਲੱਗਾ, ਸੂਤਰ ਦੱਸਿਆ ਕਿ ਤੁਹਾਡੇ ਕੋਲ ਪਹਿਲਾਂ ਪੁਲਿਸ ਆਈ ਸੀਗੀ। ਅੱਛਾ, ਪਹਿਲਾਂ ਮੁਲਾਜ਼ਮ ਕੋਈ ਨਹੀਂ ਆਏ।
ਟੋਟਲ ਕਿੰਨੇ ਕ ਮੁੰਡੇ ਹੁੰਦੇ ਨਾਲ ਉਹਦਾ ਦੱਸ ਦਿਓ ਆਈਡੀਆ।
ਇੱਕ ਕੱਲਾ ਹੀ ਖਿਲਾਉਂਦਾ ਮੇਰੇ ਨਾਲ।
ਅੱਛਾ, ਕੱਲਾ
ਨਹੀਂ, ਹੁਣੇ ਤਾਂ ਕਿਹਾ ਕਿ ਨਾਲ ਦਾ ਮੁੰਡਾ ਲੈ ਗਿਆ।
ਫੋਕਲ ਪੁਆਇੰਟ ਕੌਣ ਆ ਤੁਹਾਡੇ ਬੰਦੇ ਉਹ ਵੀ?
ਨਹੀਂ ਕੱਪ
ਮੇਰੇ ਨਹੀਂ ਹੈਗੇ ਭਾਜੀ।
ਤੇ ਤੁਹਾਨੂੰ ਕਿੱਦਾਂ ਪਤਾ ਫੋਕਲ ਪੁਆਇੰਟ ਦਾ ਵੀ?
ਭਾਈ ਏਦਾਂ ਹੀ ਜਿੱਦਾਂ ਵੀ ਬੈਠਾ ਉੱਦਾਂ ਹੀ।
ਦੇ ਸਕਦੇ ਹੋ ਆ ਲੜਕਾ ਕਿਹੜਾ ਜੂਆ ਖਿਲਾਂਦਾ ਸੀ ਬਈਆ ਮੰਡੀ ਦੇ ਵਿੱਚ, ਸੂਈ ਫੁੱਟੀ ਰੋਡ, ਗਰੀਬਾਂ ਲੋਕਾਂ ਨੂੰ ਲੁੱਟਿਆ ਜਾਂਦਾ ਸੀ ਮੁੰਡੇ ਵੱਲੋਂ।
ਅੱਜ ਕਰੇ ਭਈਆ ਮੰਡੀ
ਚੱਦਰ ਵਿਛਾ ਕੇ ਇੱਕ ਦੁਕਾਨਦਾਰੀ ਇੱਕ ਇੱਕ ਦੁਕਾਨਦਾਰੀ ਤੁਸੀਂ ਦੇਖ ਸਕਦੇ ਹੋ, ਦੁਕਾਨਦਾਰੀ ਬਣਾਈ ਪਈ ਸੀ ਆ ਪੂਰੀ।
ਪਿਆਰੇ ਤੋਂ ਦੱਸਿਆ ਨਾ ਦੋ
ਥੱਲੇ ਦੁਕਾਨਦਾਰੀ ਬਣਾ ਕੇ ਲੋਕਾਂ ਨੂੰ ਲੁੱਟਿਆ ਜਾਂਦਾ ਸੀ ਜੂਏ ਨੂੰ। ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਸੀ ਦੋ ਸੌ ਦਾ ਪੰਜ ਸੌ, ਪੰਜ ਸੌ ਦਾ ਹਜ਼ਾਰ। ਗਰੀਬ ਮਾੜੇ ਲੋਕ ਕਿੱਦਾਂ ਕਰੀਏ, ਭੋਲੇ ਭਾਲੇ ਲੋਕ ਫਸਾ ਕੇ ਉਹਨਾਂ ਨੂੰ ਲੁੱਟ ਲੈਂਦੇ ਸੀ।
ਜੋ।
ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਹੈ ਤੇ Jalandhar Mail TV ਉੱਤੇ ਲਾਈਵ ਤਸਵੀਰਾਂ। ਜਰੂਰ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜਰੂਰ ਆਇਓ। ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। ਉਹਨਾਂ ਤੋਂ ਲਵਾਂਗੇ ਅਲਵਿਦਾ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।